ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਾਂ ਤੇ ਪੋਸਟਾਂ ਪਾਈਆਂ ਜਾ ਰਹੀਆਂ ਵੀ ਬੀਜੇਪੀ ਦਾ ਬੀਜੇਪੀ ਨੂੰ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਲਿਆਉਣ ਲਈ ਇੱਕ ਜਾਤੀ ਪੱਬਾਂ ਭਾਰ। ਤੇ ਮੈਂ ਉੱਥੇ ਉਹ ਪੋਸਟਾਂ ਪਾਉਣ ਵਾਲਿਆਂ ਨੂੰ ਅਤੇ ਸ਼ੇਅਰ ਕਰਨ ਵਾਲਿਆਂ ਨੂੰ ਇੱਕ ਗੱਲ ਸਾਫ਼ ਲਫ਼ਜ਼ਾਂ ਦੇ ਵਿੱਚ ਦੱਸ ਦੇਣੀ ਚਾਹੁੰਦਾ ਵੀ ਪਾਰਟੀ ਕੋਈ ਵੀ ਆ, ਉਹ ਮਜ਼੍ਹਬੀ ਸਿੱਖਾਂ ਦੀ ਵੋਟ ਨਾਲ ਹੀ ਕਾਮਯਾਬ ਹੋਈ ਆ। ਬੇਸ਼ੱਕ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਬੇਸ਼ੱਕ ਅੱਜ ਆਪ ਦਾ ਰਾਜ ਸਥਾਪਿਤ ਹੈ, ਸਾਰੀਆਂ ਪਾਰਟੀਆਂ ਮਜ਼੍ਹਬੀ ਸਿੱਖਾਂ ਦੀ ਵੋਟ ਨਾਲ ਹੀ ਸੱਤਾ ਤੇ ਕਾਬਜ ਹੋਈਆਂ। ਤੇ ਜੇ ਮਜ਼੍ਹਬੀ ਸਿੱਖਾਂ ਨਾਲ ਤੁਹਾਡਾ ਰਵੱਈਆ ਨਹੀਂ ਸਹੀ ਰਿਹਾ ਤਾਂ ਮਜ਼੍ਹਬੀ ਸਿੱਖ ਬੀਜੇਪੀ ਵੱਲ ਰੁਝਾਨ ਕਰ ਰਹੇ ਆ। ਤਾਂ ਕਰਕੇ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਵੀ ਜਿਤਨੀ ਜਿਸਕੀ ਸੰਖਿਆ ਭਾਰੀ ਉਤਨੀ ਉਸਕੀ ਭਾਗਿਆਦਾਰੀ। ਉਹਦੇ ਮੁਤਾਬਕ ਸੀਟਾਂ ਨਾਲ ਨਿਵਾਜਣ ਦੀ ਕੋਸ਼ਿਸ਼ ਕਰੋ। ਬੇਸ਼ੱਕ ਕੋਈ ਵੀ ਪਾਰਟੀ ਆ, ਮੈਂ ਕਿਸੇ ਇੱਕ ਪਾਰਟੀ ਨੂੰ ਟਾਰਗੇਟ ਕਰਕੇ ਇੱਥੇ ਗੱਲ ਨਹੀਂ ਕਰਨੀ ਚਾਹੁੰਦਾ। ਜੇ ਤੁਸੀਂ ਅਹੁਦੇ ਦਿਓਗੇ, ਪਾਰਟੀ ਦੇ ਵਿੱਚ ਸੀਟਾਂ ਦਿਓਗੇ, ਐਮ ਐਲ ਏ, ਐਮ ਪੀ ਮਜ਼੍ਹਬੀ ਸਿੱਖਾਂ ਦੇ ਬਣਾਓਗੇ ਤਾਂ ਮਜ਼੍ਹਬੀ ਸਿੱਖਾਂ ਦਾ ਕੋਈ ਦਿਮਾਗ ਨਹੀਂ ਭੋਇਆ। ਤੁਸੀਂ ਹਰ ਇੱਕ ਪਾਰਟੀ ਨੇ ਮਜ਼੍ਹਬੀ ਸਿੱਖ ਉਪ ਮੁੱਖ ਮੰਤਰੀ ਦਾ ਐਲਾਨ ਕੀਤਾ ਤੇ ਅੱਜ ਤੱਕ ਕੋਈ ਵੀ ਮਜ਼੍ਹਬੀ ਸਿੱਖ ਉਪ ਮੁੱਖ ਮੰਤਰੀ ਨਹੀਂ ਬਣਾਇਆ। ਤੇ ਜਿਨ੍ਹਾਂ ਨੇ ਵੀ ਸੋਸ਼ਲ ਮੀਡੀਆ ਤੇ ਭੰਡਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਮੈਂ ਇੱਕ ਸਾਫ਼ ਲਫ਼ਜ਼ਾਂ ਦੇ ਵਿੱਚ ਦੱਸ ਦੇਣਾ ਚਾਹੁੰਦਾ, ਕਹਿੰਦੇ ਵੀ ਡੇਰਿਆਂ ਦੇ ਵਿੱਚ ਵੀ ਸਭ ਤੋਂ ਵੱਧ ਵਾਲਮੀ ਮਜ਼੍ਹਬੀ ਸਿੱਖ ਤੇ ਵਾਲਮੀਕੀ ਆ, ਤੇ ਜੇ ਕਿਸੇ ਮੁਸਲਮਾਨੀ ਜਗ੍ਹਾ ਤੇ ਆ ਤਾਂ ਸਭ ਤੋਂ ਵੱਧ ਸਾਡਾ ਹੀ ਨਾਂ ਲਿਆ ਜਾਂਦਾ। ਤੇ ਉੱਥੇ ਮੈਂ ਦੱਸ ਦੇਣਾ ਚਾਹੁੰਦਾ ਵੀ ਉਹਨਾਂ ਡੇਰਿਆਂ ਦੇ ਜਿਹੜੇ ਆਗੂ ਆ, ਪੈਸਾ ਬਣਾਉਣ ਵਾਲੇ ਆ, ਉਹ ਸਾਡੇ ਸਮਾਜ ਦੇ ਕੋਈ ਵੀ ਨਹੀਂ ਗੇ। ਤੇ ਜੇ ਗੱਲ ਕੀਤੀ ਜਾਵੇ ਵੱਖ-ਵੱਖ ਪਾਰਟੀਆਂ ਦੇ ਵਿੱਚ ਜਿੰਨੇ ਵੀ ਆਗੂ ਆ, ਜਿਨ੍ਹਾਂ ਨੇ ਵੱਡੇ ਵੱਡੇ ਲੋਨ ਲੈ ਕੇ ਪੰਜਾਬ ਦੇ ਸਿਰ ਕਰਜ਼ਾ ਚੜ੍ਹਾ ਕੇ ਬੈਂਕਾਂ ਨੂੰ ਝੱਗਾ ਚੱਕਿਆ, ਬੈਂਕਾਂ ਦੇ ਲੋਨ ਲੈ ਕੇ ਮੁੱਕਰੇ ਆ, ਉਹ ਵੀ ਸਾਡੇ ਮਜ਼੍ਹਬੀ ਸਿੱਖ ਸਮਾਜ ਦੇ ਲੋਕ ਨਹੀਂ ਗੇ। ਤੇ ਜੇ ਰੇਤਾ ਵੇਚੀ ਜਾ ਰਹੀ ਆ, ਬੇਸ਼ੱਕ ਦੀ ਦਰਿਆਵਾਂ ਚੋਂ ਆ, ਜੇ ਬੇਸ਼ੱਕ ਦੀ ਜ਼ਮੀਨਾਂ ਚੋਂ ਆ, ਤਾਂ ਉਹਨਾਂ ਰੇਤਾ ਦੇ ਠੇਕੇਦਾਰ ਵੀ ਸਾਡੇ ਮਜ਼੍ਹਬੀ ਸਿੱਖ ਨਹੀਂ ਗੇ। ਤੇ ਬਲੇਮ ਸਿਰਫ ਤੇ ਸਿਰਫ ਇਸ ਕਰਕੇ ਆ ਰਿਹਾ ਕਿਉਂਕਿ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਵਿੱਚ ਮਜ਼੍ਹਬੀ ਸਿੱਖ ਰਹਿ ਰਹੇ ਆ, ਤੇ ਮਜ਼੍ਹਬੀ ਸਿੱਖਾਂ ਨੂੰ ਹਰ ਗੱਲ ਤੇ ਟਾਰਗੇਟ ਕਰਨਾ, ਬੇਸ਼ੱਕ ਧਰਮ ਦੇ ਆਧਾਰ ਤੇ ਆ, ਬੇਸ਼ੱਕ ਡੇਰਾਵਾਦ ਦੇ ਆਧਾਰ ਤੇ ਆ, ਤੇ ਬੇਸ਼ੱਕ ਵੋਟ ਦੇ ਆਧਾਰ ਤੇ ਆ, ਕਿਉਂਕਿ ਜਿੰਨੀ ਜ਼ਿਆਦਾ ਆਬਾਦੀ ਆ, ਉਸੇ ਹਿਸਾਬ ਨਾਲ ਲੋਕ ਅੱਗੇ ਨਿਕਲਦੇ ਆ। ਤੇ ਜਦੋਂ ਵੱਧ ਆਬਾਦੀ ਵਾਲੇ ਲੋਕ ਕਿਸੇ ਥਾਂ ਤੇ ਪਹੁੰਚਦੇ ਆ, ਜੇ ਦਸ ਘਰ ਪਹੁੰਚ ਗਏ ਤਾਂ ਇੱਕ ਘਰ ਦੇ ਵਿੱਚ ਤਕਰੀਬਨ ਦਸ ਦਸ ਵੋਟਾਂ ਏ ਤੇ ਚੌਦਾਂ ਚੌਦਾਂ, ਪੰਦਰਾਂ ਪੰਦਰਾਂ, ਵੀਹ ਵੀਹ ਪਰਿਵਾਰ ਦੇ ਇੱਕ ਇੱਕ ਦੇ ਜੀਅ ਬਣਦੇ ਆ। ਤਾਂ ਕਰਕੇ ਜੇ ਦਸ ਪਰਿਵਾਰ ਕਿਸੇ ਜਗ੍ਹਾ ਤੇ ਚਲੇ ਗਏ ਤਾਂ ਦੋ ਸੌ ਪਰਿਵਾਰ ਦਿਸਣ ਲੱਗ ਜਾਂਦਾ ਹੈ, ਦੋ ਸੌ ਬੰਦੇ ਦਾ ਇਕੱਠ ਦਿਸਣ ਲੱਗ ਜਾਂਦਾ ਹੈ। ਤਾਂ ਕਰਕੇ ਮੈਂ ਸਾਰੀਆਂ ਪਾਰਟੀਆਂ ਨੂੰ ਵੀ ਤੇ ਸਾਰੇ ਸੋਸ਼ਲ ਮੀਡੀਆ ਵਾਲਿਆਂ ਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਵੀ ਜਿੰਨਾ ਤੁਸੀਂ ਸਾਡਾ ਭੰਡੀ ਪ੍ਰਚਾਰ ਕਰਨਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਸਾਨੂੰ ਹਾਈਲਾਈਟ ਕੀਤਾ ਜਾਂਦਾ ਏ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਮਾਜ ਨੂੰ ਜਗਾਉਣ ਦੀ ਵੀ ਗੱਲ ਕਰਦੇ ਹੋ। ਜੇ ਗੱਲ ਕੀਤੀ ਜਾਵੇ ਵੀ ਇੱਕ ਹੋਰ ਪੋਸਟਾਂ ਬਹੁਤ ਪਾਈਆਂ ਜਾਂਦੀਆਂ ਰਿਜ਼ਰਵੇਸ਼ਨ ਦੀਆਂ ਤੇ ਕਣਕ ਦਾ, ਕਣਕ ਅਤੇ ਬਿਜਲੀ ਦੀਆਂ, ਤੇ ਕਣਕ ਵੀ ਅੱਜ ਦੇ ਦਿਨਾਂ ਦੇ ਵਿੱਚ ਮਜ਼੍ਹਬੀ ਸਿੱਖਾਂ ਨਾਲੋਂ ਵੱਧ ਧਨਾਢ ਲੋਕ ਲੈਂਦੇ ਆ, ਦਸਾਂ ਦਸਾਂ ਕਿੱਲਿਆਂ ਵਾਲੇ ਲੈ ਰਹੇ ਆ। ਤੇ ਰਿਜ਼ਰਵੇਸ਼ਨ ਰਿਜ਼ਰਵੇਸ਼ਨ ਚੋਰ ਅਕਸਰ ਹੀ ਪੜੇ ਫੜੇ ਜਾਂਦੇ ਆ। ਉਹ ਜਿਹੜੇ ਰਿਜ਼ਰਵੇਸ਼ਨ ਚੋਰ ਆ, ਉਹ ਆਪਾਂ ਨੂੰ ਪਤਾ ਵੀ ਵੱਡੇ ਵੱਡੇ ਕਲਾਕਾਰਾਂ ਦੇ ਪਿਓ ਵੀ ਸਾਹਮਣੇ ਆਏ ਆ, ਜਿਨ੍ਹਾਂ ਦੀਆਂ ਜ਼ਮੀਨਾਂ ਦਾ ਕੋਈ ਅੰਤ ਨਹੀਂ। ਸਾਡੀਆਂ ਪੋਸਟਾਂ ਤੇ ਕਬਜ਼ਾ ਕਰਕੇ ਜਾਅਲੀ ਸ਼ਡਿਊਲ ਕਾਸਟ ਬਣਾ ਕੇ ਤੇ ਆਪ ਕਾਬਜ਼ ਹੋ ਕੇ ਬਹਿ ਗਏ ਆ ਤੇ ਸਾਡੇ ਲੋਕਾਂ ਦਾ ਜਿਹੜਾ ਹੱਕ ਆ, ਉਹ ਖਾ ਕੇ ਆਪਦੇ ਆਪ ਨੂੰ ਡਿਵੈਲਪ ਕਰ ਰਹੇ ਆ। ਤੇ ਜੇ ਗੱਲ ਕੀਤੀ ਜਾਵੇ ਹੋਰ ਵੀ ਜੇ ਵੱਖ-ਵੱਖ, ਬੇਸ਼ੱਕ ਐਸ ਜੀ ਪੀ ਸੀ ਆ, ਮੈਂ ਇੱਥੇ ਐਸ ਜੀ ਪੀ ਸੀ ਨੂੰ ਵੀ ਸਾਫ਼ ਲਫ਼ਜ਼ਾਂ ਦੇ ਵਿੱਚ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਸਾਡੇ ਲੋਕਾਂ ਦਾ ਲੋਕਾਂ ਤੇ ਜਿਹੜੇ ਬਲੇਮ ਲੱਗ ਰਹੇ ਆ, ਉਹ ਬਲੇਮ ਇਸ ਕਰਕੇ ਲੱਗ ਰਹੇ ਆ ਵੀ ਜੇ ਤੁਸੀਂ ਵੀ ਮਜ਼੍ਹਬੀ ਸਿੱਖ ਸਮਾਜ ਵੱਲ ਧਿਆਨ ਕੀਤਾ ਹੁੰਦਾ ਵੀ ਜਿਵੇਂ ਸਾਡੇ ਵੱਡੇ ਰਹਿਬਰਾਂ ਨੇ ਐਡੀਆਂ ਐਡੀਆਂ ਕੁਰਬਾਨੀਆਂ ਕੀਤੀਆਂ, ਉਹਦੇ ਮੁਤਾਬਕ ਸਾਡੇ ਮਜ਼੍ਹਬੀ ਸਿੱਖਾਂ ਨੂੰ ਉਹ ਜਗ੍ਹਾ ਦਿੱਤੀ ਹੁੰਦੀ ਜਿਹੜੀ ਜਗ੍ਹਾ ਦੇ ਉਹ ਹੱਕਦਾਰ ਆ, ਤੇ ਅੱਜ ਉਹ ਡੇਰਿਆਂ ਵੱਲ ਜਾਂ ਕਿਸੇ ਹੋਰ ਪਾਸੇ ਵੱਲ ਘੱਟ ਰੁਝਾਨ ਕਰਦੇ। ਤੇ ਜੇ ਗੱਲ ਕੀਤੀ ਜਾਂਦੀ ਆ ਵੀ ਬੀਜੇਪੀ ਨੂੰ ਲਿਆਉਣ ਦੀ ਗੱਲ, ਜੇ ਤੁਸੀਂ ਪਹਿਲਾਂ ਇਹੋ ਜਿਹੀ ਸਥਿਤੀ ਨਾ ਲਿਆਉਂਦੇ ਤਾਂ ਬੀਜੇਪੀ ਵੱਲ ਰੁਝਾਨ ਮਜ਼੍ਹਬੀ ਸਿੱਖਾਂ ਦਾ ਨਾ ਹੁੰਦਾ। ਤੇ ਅੱਜ ਵੀ ਮੈਂ ਮਜ਼੍ਹਬੀ ਸਿੱਖਾਂ ਨੂੰ ਬੇਨਤੀ ਕਰਨੀ ਚਾਹੁੰਦਾ, ਕਿਸੇ ਵੱਲ ਨਾ ਦੇਖੋ, ਇਹ ਬੇਸ਼ੱਕ ਕੋਈ ਕੁਛ ਕਹੀ ਜਾਵੇ, ਤੁਸੀਂ ਇਹ ਵੇਖੋ ਵੀ ਤੁਹਾਡਾ ਭਲਾ ਕੌਣ ਕਰਦਾ। ਬੇਸ਼ੱਕ ਉਹ ਕੋਈ ਵੀ ਪਾਰਟੀ ਆ, ਜਿਹਦੀ ਚੀਕ ਨਿਕਲਦੀ ਆ ਨਿਕਲੇ, ਅਸੀਂ ਕਿਸੇ ਤੋਂ ਕੀ ਲੈਣਾ? ਜਦੋਂ ਸਾਡੇ ਵੱਲ ਕੋਈ ਨਹੀਂ ਵੇਂਹਦਾ, ਅਸੀਂ ਕਿਸੇ ਵੱਲ ਕਿਉਂ ਵੇਖੀਏ? ਸੋ ਜਿਹਨੂੰ ਤੁਹਾਡਾ ਦਿਲ ਕਰਦਾ ਸਪੋਰਟ ਕਰੋ, ਜਿਹਨੂੰ ਤੁਹਾਡਾ ਦਿਲ ਕਰਦਾ ਵੋਟ ਦਿਓ। ਸੋ ਮੈਂ ਇਹੀ ਲਾਸਟ ਦੇ ਵਿੱਚ ਆਪਦੇ ਮਜ਼੍ਹਬੀ ਸਿੱਖ ਭਰਾਵਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਨੇ ਤੁਹਾਨੂੰ ਟਾਰਗੇਟ ਕਰਨਾ ਹੀ ਕਰਨਾ, ਕਿਉਂਕਿ ਤੁਹਾਡੀ ਆਬਾਦੀ ਭਾਰੀ ਆ ਤੇ ਤੁਸੀਂ ਆਪਦੀ ਆਬਾਦੀ ਦੇ ਮੁਤਾਬਕ, ਆਪਦੇ ਮੁਤਾਬਕ ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਵੋਟ ਪਾ ਕੇ ਉਹਨੂੰ ਸਪੋਰਟ ਕਰੋ। ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਦੀ ਵੋਟ ਦਾ ਗਲਤ ਇਸਤੇਮਾਲ ਨਾ ਕਰਿਆ ਕਰੋ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।